ਯਾਦ ਕਰੀ। ਪਰ ਆਓ ਇਹ ਆ ਇਹ ਆ ਆ ਇਹਨੂੰ ਕਹਿੰਦੇ ਇੱਕੀ ਪਾਉਣ ਸ਼ਰੀਕ ਤੇ ਇਕੱਤੀ ਪੌੜੀ ਪੈਂਦੀ ਆ। ਉਹ ਕਿਹਨੂੰ ਕਿਹਨੂੰ ਵਧੀਆ ਲੱਗਾ ਕਰੀ ਤਾੜੀ ਮਾਰ ਕੇ ਦੱਸੋ।
ਆਓ ਤਾੜੀਆਂ ਮਾਰ ਦਿਓ, ਜ਼ੋਰਦਾਰ ਥਾਪੀਆਂ ਵੱਜ ਰਹੀਆਂ ਅੱਜ। ਕਹਿੰਦੇ ਥਾਪੀਆਂ ਵੱਜ ਰਹੀਆਂ ਮੇਰੇ ਮਿੱਤਰੋ, ਟਵਿੰਕਲ ਨੇ ਵੀ ਥਾਪੀਆਂ ਮਾਰ ਦਿੱਤੀਆਂ ਜੇ ਅਮਨ।
ਆ ਟਵਿੰਕਲ, ਆ ਟਵਿੰਕਲ, ਵਾਹ, ਉਹ ਵਧੀਆ ਲੱਗਦਾ ਮੈਚ ਤੇ ਕਰੀ ਤਾੜੀ ਮਾਰ ਕੇ ਪਿਆਰ ਦੀ ਇਹਨਾਂ ਬੱਚਿਆਂ ਨੇ।
ਆਓ ਤਾੜੀਆਂ ਮਾਰ ਦਿਓ, ਜ਼ੋਰਦਾਰ ਤਾੜੀਆਂ ਮਾਰ ਦਿਓ ਇਹਨਾਂ ਬੱਚਿਆਂ ਦੇ ਨਾਂ ਤੇ, ਤਾੜੀਆਂ ਜ਼ੋਰਦਾਰ ਮਾਰ ਦਿਓ। ਮੇਰੇ ਮਿੱਤਰੋ, ਖੇਡ ਦੇ ਮੈਦਾਨ ਵਿੱਚ ਕਿ ਚਰਖਾ ਕੱਤਣਾ ਬੇਸ਼ੱਕ ਨਹੀਂ ਆਉਂਦਾ, ਟਰੱਕ ਟੈਕਸੀਆਂ ਜਹਾਜ਼ ਚਲਾਉਣ ਕੁੜੀਆਂ, ਨੰਬਰ ਲੈ ਕੇ ਸਕੂਲਾਂ ਤੇ ਕਾਲਜਾਂ ਚੋਂ ਮਾਂ-ਬਾਪ ਦਾ ਨਾਮ ਚਮਕਾਉਣ ਕੁੜੀਆਂ, ਕਿਸੇ ਗੱਲੋਂ ਵੀ ਮੁੰਡਿਆਂ ਤੋਂ ਘੱਟ ਹੈ ਨਹੀਂ, ਢੋਲ ਵੱਜੇ ਤਾਂ ਭੰਗੜੇ ਪਾਉਣ ਕੁੜੀਆਂ, ਪਰ ਮੱਖਣ ਬਰਾੜ ਦੀ ਮੰਨ ਗੱਲ ਇੱਕੋ, ਆਹ ਕਿਤੇ ਸੱਸਾਂ ਨੂੰ ਜੱਫੇ ਨਾ ਲਾਉਣ ਕੁੜੀਆਂ। ਉਧਰਲੇ ਪਾਸੇ ਆਹ ਗੁਰਦਾਸਪੁਰ ਵਾਲੀ ਕਹਿੰਦੇ ਖਿਡਾਰਨ ਆਹ ਡੱਕਣ ਦੀ ਕਰਦੀ ਹੈ ਕੋਸ਼ਿਸ਼, ਤੇ ਸਾਹਮਣੇ ਦੇਖਾਂਗੇ ਨੰਬਰ ਮੇਰੇ ਮਿੱਤਰੋ ਇਸ ਵੇਲੇ ਨਜਮਾ ਨੇ, ਸਾਹਮਣੇ ਦੇਖਾਂਗੇ ਨੰਬਰ ਮੇਰੇ ਮਿੱਤਰੋ ਖੇਡ ਮੈਦਾਨ 'ਚ ਕਾਜਲ ਨੇ ਜੋੜ ਦਿੱਤਾ ਹੈ, ਕਦੀ ਗੋਪੀ ਜੱਫੇ ਲਾਉਂਦੀ ਹੈ। ਅਗਲੀ ਕਬੱਡੀ ਪਾਉਣ ਵਾਸਤੇ ਸਾਹਮਣੇ ਪਾਸੇ ਮੇਰੇ ਮਿੱਤਰੋ ਇਹ ਆਹ ਕਹਿੰਦੇ ਕੁੜੀਆਂ ਮੁੰਡੇ ਨਾਲੋਂ ਕਿਸੇ ਗੱਲੋਂ ਘੱਟ ਨਹੀਂ ਹੈ, ਕੁੜੀਆਂ ਕਹਿੰਦੇ ਮੁੰਡਿਆਂ ਨਾਲੋਂ ਕਿਸੇ ਗੱਲੋਂ ਘੱਟ ਨਹੀਂ ਹੈ।
ਕੁੜੀਆਂ ਮੁੰਡਿਆਂ ਤੋਂ ਘੱਟ ਨਹੀਂ।
ਇਹਦਾ ਕਹਿੰਦੇ ਕੋਟ ਸੰਤੋਖ ਰਾਏ ਪਿੰਡ ਹੈ। ਲਓ ਟਵਿੰਕਲ ਆ ਪਾਉਂਦੀ ਹੋਈ ਕਬੱਡੀ ਮੇਰੇ ਮਿੱਤਰੋ ਖੇਡ ਦੇ ਮੈਦਾਨ ਵਿੱਚ। ਆ ਦੂਸਰੇ ਪਾਸੇ ਕਹਿੰਦੇ ਗੋਪੀ ਨੇ ਬੜੀ ਸੋਹਣੀ ਟਰਾਈ ਕੀਤੀ ਹੈ, ਪਰ ਨੰਬਰ ਦੇਖਾਂਗੇ ਟਵਿੰਕਲ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ ਕਿ ਤੂੰ ਹੀ ਬਦਲ ਸਲਾਹ ਨੀ ਮਾਏ ਮੇਰੀਏ, ਮੈਨੂੰ ਜੱਗ ਵੇਖਣ ਦਾ ਚਾਅ।
ਦਾ ਮਾਣ ਹੈ ਕਹਿੰਦੇ ਕੁੜੀ ਨੇ ਜੱਫੇ ਵੀ ਲਾਏ ਆ ਤੇ ਥਾਪੀਆਂ ਵੀ ਮਾਰੀਆਂ, ਇੱਕ ਅੰਦਾਜ਼ ਵੀ ਵੱਖਰਾ ਤੇ ਇੱਕ ਕਹਿੰਦੇ ਜੱਫੇ ਵੀ ਚੋਟੀ ਦੇ ਲਾਏ ਆ, ਤੇ ਉਹਦੇ ਲਈ ਵੱਡਾ ਪਿਆਰ ਸਾਡਾ ਵੀਰ ਰਾਜਵੀਰ ਮੈਂਬਰ ਸਾਹਿਬ ਦੇ ਕੇ ਗਿਆ। ਇਧਰਲੇ ਪਾਸੇ ਟਵਿੰਕਲ ਹੈ, ਦੂਜੇ ਪਾਸੇ ਫੜਿਆ ਗੁੱਟ ਕਿ ਤੇਰੇ ਗੁੱਟ ਤੇ ਲਿਖਾ ਸਰਨਾਮਾ, ਪੜੇਗੀ ਤੇ ਯਾਦ ਕਰੀ। ਪਰ ਓ ਇਹ ਆ ਇਹ ਆ ਆ ਇਹਨੂੰ ਕਹਿੰਦੇ ਇੱਕੀ ਪਾਉਣ ਸ਼ਰੀਕ ਤੇ ਇਕੱਤੀ ਪੌੜੀ ਪੈਂਦੀ ਆ। ਉਹ ਕਿਹਨੂੰ ਕਿਹਨੂੰ ਵਧੀਆ ਲੱਗਾ ਕਰੀ ਤਾੜੀ ਮਾਰ ਕੇ ਦੱਸੋ।
ਆਓ ਤਾੜੀਆਂ ਮਾਰ ਦਿਓ, ਜ਼ੋਰਦਾਰ ਥਾਪੀਆਂ ਵੱਜ ਰਹੀਆਂ ਅੱਜ। ਕਹਿੰਦੇ ਥਾਪੀਆਂ ਵੱਜ ਰਹੀਆਂ ਮੇਰੇ ਮਿੱਤਰੋ, ਟਵਿੰਕਲ ਨੇ ਵੀ ਥਾਪੀਆਂ ਮਾਰ ਦਿੱਤੀਆਂ ਜੇ ਅਮਨ।
ਭੱਲ ਵਾਲੀ ਚ ਅੱਗ ਨਿਕਲਦੀ, ਭੱਲ ਵਾਲੀ ਚ ਅੱਗ ਨਿਕਲਦੀ ਆ। ਉਹ ਮੈਚ ਮੁੰਡਿਆਂ ਦੇ ਤੇ ਮੈਚ ਕੁੜੀਆਂ ਦਾ ਵੀ ਕਿਸੇ ਗੱਲੋਂ ਘੱਟ ਨਹੀਂ, ਮੈਚ ਕੁੜੀਆਂ ਦਾ ਵੀ ਕਿਸੇ ਗੱਲੋਂ ਘੱਟ ਨਹੀਂ। ਉਧਰ ਰਾਜਵੀਰ ਕਹਿੰਦਾ ਆ ਵੀ ਜੱਸੀ ਦੇ ਲਈ ਵੀ ਸਾਡਾ ਵੀ ਰਾਜਵੀਰ ਮੈਂਬਰ ਸਾਹਿਬ ਕਹਿੰਦਾ ਕਿ ਦੋ ਸੌ ਜੱਸੀ ਨੂੰ ਵੀ ਦੇਵਾਂਗੇ। ਥਾਪੀਆਂ ਜੱਸੀ ਨੇ ਵੀ ਬਹੁਤ ਮਾਰੀਆਂ।
ਆਹ ਥਾਪੀਆਂ ਕਹਿੰਦੇ ਜੱਸੀ ਨੇ ਵੀ ਬਹੁਤ ਮਾਰੀਆਂ, ਟਵਿੰਕਲ ਨੇ ਵੀ ਬੜੀਆਂ ਮਾਰੀਆਂ। ਹਾਫ ਹੋ ਗਿਆ ਜੀ।
ਖੋਖਰ ਫੌਜੀਆਂ ਵਾਲਾ ਕਬੱਡੀ ਕੋਚ ਮਨਜੀਤ ਸਿੰਘ ਜੀ ਪੰਨੂ ਦਾ ਤਰਾਸ਼ਿਆ ਹੋਇਆ ਮੱਲ ਹੈ ਸਾਡੀ ਖੇਡ ਕਬੱਡੀ ਦਾ। ਆਓ ਸਾਹਮਣੇ ਕਹਿੰਦੇ ਟਵਿੰਕਲ ਨੇ ਫੇਰ ਰੇਡ ਪਾਤੀ ਹੈ, ਮੇਲਾ ਚੋਟੀ ਦਾ ਬੱਲ, ਆਓ ਸਾਹਮਣੇ ਕਰਾ ਦੇ।
ਆਓ ਟਵਿੰਕਲ ਦੀ ਕਬੱਡੀ, ਟਵਿੰਕਲ ਦੀ ਕਬੱਡੀ ਮੇਰੇ ਵੀਰੋ। ਆ ਦੂਸਰੇ ਪਾਸੇ ਕਹਿੰਦੇ ਗੋਪੀ ਨੇ ਬੜੀ ਸੋਹਣੀ ਟਰਾਈ ਕੀਤੀ ਹੈ ਡੱਕਣ ਦੀ, ਪਰ ਨੰਬਰ ਰੇਡਰ ਨੇ ਜੋੜ ਦਿੱਤਾ ਹੈ। ਅਗਲੀ ਕਬੱਡੀ ਅਮਨ ਨੇ ਪਾ ਦਿੱਤੀ ਮੇਰੇ ਵੀਰੋ। ਆਹ ਕਹਿੰਦੇ ਪੰਜਾਬ ਦੀਆਂ ਸ਼ੇਰ ਬੱਚੀਆਂ ਦਾ
ਦੇ ਸਾਹਮਣੇ ਉਹ ਤਾੜੀਆਂ ਤੇ ਆਮ ਵੱਜਣ ਗਿਆ, ਉਹ ਤਾੜੀਆਂ ਤੇ ਬਹੁਤ ਵੱਜਣ ਗਿਆ। ਇਹ ਆਓ ਸਾਹਮਣੇ, ਇਹ ਟਵਿੰਕਲ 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 ਟਵਿੰਕਲ, ਇਹ ਆ ਆ ਟਵਿੰਕਲ, ਆ ਟਵਿੰਕਲ, ਵਾਹ। ਉਹ ਵਧੀਆ ਲੱਗਦਾ ਮੈਚ ਤੇ ਕਰੀ ਤਾੜੀ ਮਾਰ ਕੇ ਪਿਆਰ ਦੀ ਇਹਨਾਂ ਬੱਚਿਆਂ ਨੇ।
ਆਓ ਤਾੜੀਆਂ ਮਾਰ ਦਿਓ, ਜ਼ੋਰਦਾਰ ਤਾੜੀਆਂ ਮਾਰ ਦਿਓ ਇਹਨਾਂ ਬੱਚਿਆਂ ਦੇ ਨਾਂ ਤੇ, ਤਾੜੀਆਂ ਜ਼ੋਰਦਾਰ ਮਾਰ ਦਿਓ। ਉਧਰਲੇ ਪਾਸੇ ਪੈਂਦੀਆਂ ਹੋਈਆਂ ਕਬੱਡੀਆਂ, ਲਓ ਟਵਿੰਕਲ ਦੀ ਕਬੱਡੀ ਹੈ। ਕਹਿੰਦੇ ਖੇਡ ਦੇ ਮੈਦਾਨ ਵਿੱਚ ਨਜਮਾ ਵਰਗੀਆਂ, ਗੋਪੀ ਵਰਗੀਆਂ, ਸੁਮਨ ਵਰਗੀਆਂ, ਲਓ ਕਾਜਲ ਵਰਗੀਆਂ ਚਾਰ ਖਿਡਾਰਨਾਂ ਤਿਆਰ ਬਰ ਤਿਆਰ ਨੇ, ਪਰ ਨੰਬਰ ਕਿੰਨੇ ਟਵਿੰਕਲ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਵਾਸਤੇ ਅਮਨ ਤਿਆਰ ਬਰ ਤਿਆਰ ਹੈ। ਅਮਨ ਦੀ ਕਬੱਡੀ ਪੈਣ ਲੱਗੀ ਹੈ,
ਤਿਆਰ ਬਰ ਤਿਆਰ ਹੈ। ਉਧਰ ਬਰਿਆਮ ਸਾਡਾ ਵੀਰ ਮਿਸਤਰੀ ਠੱਠੇ ਵਾਲਾ। ਮੈਚ ਸਮਾਪਤ ਹੈ। ਜਿਹਨੂੰ ਜਿਹਨੂੰ ਆਹ ਮੈਚ ਵਧੀਆ ਲੱਗਿਆ ਵੀ ਇੱਕ ਵਾਰੀ ਤਾੜੀ ਮਾਰ ਕੇ ਦੱਸੋ। ਵਾਕਈ ਸਾਰਿਆਂ ਨੂੰ ਮਨਪ੍ਰੀਤ ਸਾਹਿਬ ਮੈਚ ਹੋਵੇ ਤੇ ਇਦਾਂ ਦਾ।
ਵਾਕਿਆ ਅੱਜ ਇਹਨਾਂ ਲੜਕੀਆਂ ਨੇ ਮੁੰਡਿਆਂ ਵਾਂਗੂ ਕਬੱਡੀ ਖੇਡੀ ਹੈ। ਜਿਵੇਂ ਲੜਕੇ ਥਾਪੀਆਂ ਮਾਰਦੇ ਆ, ਐਵੇਂ ਅੱਜ ਲੜਕੀਆਂ ਵਿੱਚ ਜੋਸ਼ ਵੇਖਿਆ ਗਿਆ ਔਰ ਜ਼ੋਰ ਦੋਵੇਂ ਪਾਸੇ ਜ਼ੋਰ ਲੱਗਾ ਹੈ।
ਜਿਹੜੀ ਖਿਡਾਰਨ ਨੇ ਹੁਣ ਥਾਪੀਆਂ ਮਾਰੀਆਂ ਸੀਗੀਆਂ, ਉਹਦੇ ਲਈ ਸਾਡੇ ਵੀਰ ਰਾਜਵੀਰ ਮੈਂਬਰ ਮਨਪ੍ਰੀਤ ਸਿੰਘ ਭਾਲੋ ਵਾਲੀ ਤੇ ਨਾਲ ਸਾਡਾ ਵੀਰ ਡਾਕਟਰ ਅਜਵੀਰ ਤੇ ਗਿੱਲ ਸੀਮੈਂਟ ਸਟੋਰ ਵਾਲੇ ਵੀਰ ਆ ਗਿੱਲ ਸਾਹਿਬ, ਉਹਨਾਂ ਵੱਲੋਂ ਪੈਸੇ ਜਿਹੜੇ ਇਸ ਖਿਡਾਰਨ ਦੇ ਲਈ ਪੁੱਜ ਗਏ ਆ। ਹੁਣ ਵੀਰ ਜੀ ਜਿਹੜੇ ਪਲੇਅਰਾਂ ਦੇ ਪੈਸੇ ਆ ਉਹ ਤੁਸੀਂ ਪਲੇਅਰਾਂ ਤੱਕ ਪੁੱਜਦੇ ਕਰ ਦਿਓ, ਤੁਹਾਡਾ ਧੰਨਵਾਦ ਹੈ। ਫਾਈਨਲ ਦੀਆਂ ਟੀਮਾਂ ਬਿਨਾਂ ਦੇਰੀ ਕੀਤੇ ਗਰਾਊਂਡ ਦੇ ਵਿੱਚ ਆ ਜਾਣਾ। ਜੇਤੂ ਟੀਮ ਜਿਹੜੀ ਹੈ ਖੇਡ ਗਰਾਊਂਡ ਦੇ ਵਿੱਚ, ਜੇਤੂ ਟੀਮ ਦੇ ਲਈ ਦੋ ਹਜ਼ਾਰ ਰੁਪਈਆ ਭੈਣ ਜੀ ਸਾਡੇ ਇੰਦਰਵੀਰ ਕੌਰ ਆਸਟ੍ਰੇਲੀਆ ਤੇ ਨਵਦੀਪ ਕੌਰ ਇੰਗਲੈਂਡ ਵਾਲੇ, ਉਹਨਾਂ ਵੱਲੋਂ ਜਿਹੜਾ ਉਹ ਜੇਤੂ ਟੀਮ ਦੇ ਲਈ ਦੋ ਹਜ਼ਾਰ ਹੈ, ਜੇਤੂ ਟੀਮ ਦੇ ਲਈ ਦੋ ਹਜ਼ਾਰ। ਨਾਲ ਹੀ ਮੇਰੀ ਬੇਨਤੀ ਸਟੇਜ ਦੇ ਉੱਪਰ ਆ ਜਾਣਾ।
ਬੇਨਤੀ ਹੈ ਫਾਈਨਲ ਦੀਆਂ ਦੋਨੇ ਟੀਮਾਂ ਆ ਜਾਣ। ਅਗਲੀ ਇਹ ਬੋਲਾਂ ਦੀ ਸਾਂਝ ਪਾਉਣਗੇ ਸਾਡੇ ਵੀਰ ਸ਼ਮਸ਼ੇਰ ਸ਼ੇਰਾ ਠੱਠਾ ਜੀ ਤੇ ਨਾਲ ਵਿਸ਼ਾਲ ਦਦਰਾਏ ਮਨੀ ਸੋਲ ਵਰਗੇ। ਸਨੀ ਆ ਗਿਆ ਡੇਰਾ ਬਾਬਾ ਨਾਨਕ ਦੀ ਧਰਤੀ ਦਾ, ਨਾਲ ਕਹਿੰਦੇ ਮਲਕੀਤ ਮੇਰੇ ਵੀਰੋ ਨੜਾਂ ਵਾਲੀ ਦੀ ਧਰਤੀ ਦਾ। ਉਧਰਲੇ ਪਾਸੇ ਦੇਖਾਂਗੇ ਇੱਕ ਟੀਮ ਜਿਹੜੀ ਹੈ ਖੇਡ ਮੈਦਾਨ ਵਿੱਚ ਆ ਗਈ ਹੈ, ਦੂਸਰੀ ਟੀਮ ਵੀ ਜਿਹੜੀ ਹੈ ਬਿਨਾਂ ਕਿਸੇ ਦੇਰੀ ਤੋਂ ਖੇਡ ਦੇ ਮੈਦਾਨ ਵਿੱਚ ਆ ਜਾਵੇ। ਚਾਕਾਂ ਵਾਲੀਆ ਮੰਨਾ ਮੇਰੇ ਮਿੱਤਰੋ ਨਾਲ ਕਹਿੰਦੇ ਖੇਡ ਦੇ ਮੈਦਾਨ ਵਿੱਚ। ਉਧਰਲੇ ਪਾਸੇ ਦੇਖਾਂਗੇ ਸੰਦੀਪ ਦਾਤਰ ਵਰਗੇ ਮਹਾਨ ਕਬੱਡੀ ਖਿਡਾਰੀ ਜਿਹੜੇ ਆ ਉਹ ਖੇਡ ਮੈਦਾਨ ਵਿੱਚ ਪੁੱਜਦੇ ਜਾ ਰਹੇ ਆ। ਔਰ ਅਗਲੀ ਗੱਲ ਵੀਰ ਸਾਡੇ ਵਿਸ਼ਾਲ ਦਦਰਾਏ ਜੀ ਤੇ ਸ਼ਮਸ਼ੇਰ ਸ਼ੇਰਾ ਠੱਠਾ ਜੀ।
ਬਹੁਤ ਧੰਨਵਾਦ ਹੈ। ਬੜਾ ਤਕੜਾ ਮੈਚ ਹੋਇਆ ਇਹਨਾਂ ਧੀਆਂ ਧਿਆਣੀਆਂ ਦਾ। ਮੈਂ ਧੰਨਵਾਦ ਕਰਦਾ ਇਹਨਾਂ ਭੈਣਾਂ ਦਾ। ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ।